ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਡਾ ਖੋਜ ਨ ਖੂੰਭੈ, ਮੰਝ ਮੁਹੱਬਤ ਤੇਰੀ। ਤਉ ਸੈ ਚਰਣੀ ਮੈਡਾ ਹੀਅੜਾ ਸੀਤਮ, ਹਰ ਨਾਨਕ ਤੁਲਹਾ ਬੇੜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 520 ਤੇ ਸ਼ੋਭਨੀਕ ਰਾਗ ਗੂਜਰੀ ਦੀ ਵਾਰ ਦੂਸਰੀ, ਪੌੜੀ 9ਵੀਂ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਆਪਣੇ ਦਿਲ ਵਿੱਚ ਪਰਮੇਸ਼ਰ ਦੇ ਨਾਲ ਪ੍ਰੀਤ ਬਣਾ ਲਵੋ। ਫਿਰ ਇਹ ਜੋ ਸੰਸਾਰ ਇੱਕ ਨਦੀ ਹੈ ਮੋਹ ਮਾਇਆ ਦਾ, ਇਸ ਦੇ ਵਿੱਚ ਚਿੱਕੜ ਹੈ, ਇਸ ਦੇ ਵਿੱਚ ਤੁਹਾਡਾ ਪੈਰ ਨਹੀਂ ਫਸੇਗਾ। ਪਰਮੇਸ਼ਰ ਦੇ ਚਰਨੀਂ ਲੱਗਿਆਂ, ਪਰਮੇਸ਼ਰ ਦਾ ਹੁਕਮ ਮੰਨਿਆਂ, ਆਪਣੇ ਨਿਮਾਣੇ ਜਿਹੇ ਦਿਲ ਨੂੰ ਪਰਮੇਸ਼ਰ ਦੇ ਨਾਮ ਨਾਲ ਪਰੋ ਲਵੋ। ਧੰਨ ਗੁਰੂ ਨਾਨਕ ਦੇਵ ਜੀ ਹੀ ਤੁਹਾਡੀ ਬੇੜੀ ਹਨ, ਧੰਨ ਗੁਰੂ ਨਾਨਕ ਦੇਵ ਜੀ ਹੀ ਤੁਹਾਡਾ ਤੁਲਹਾ ਬਣਾ ਲਵੋ। ਮਹੱਲਾ ਪੰਜਵਾਂ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਢੂੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਉਹਨਾਂ ਨੂੰ ਮਿੱਤਰ ਬਣਾਵੋ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਤੁਹਾਡੀ ਭੈੜੀ ਮੱਤ ਦੂਰ ਹੋ ਜਾਵੇ, ਸਾਧ ਸੰਗਤ ਦੀ ਪ੍ਰਾਪਤੀ ਹੋ ਜਾਵੇ। ਮਹਾਰਾਜ ਕਹਿੰਦੇ, ਜਿੰਨਾ ਮਰਜ਼ੀ ਜੱਗ ਢੂੰਡ ਕੇ ਫਿਰ ਕੇ ਵੇਖ ਲਵੋ, ਧੰਨ ਗੁਰੂ ਨਾਨਕ ਦੇਵ ਜੀ ਦੇ ਵਿਰਲੇ ਹੀ ਕੋਈ ਇਹੋ ਜਿਹੇ ਜਨ ਹੋਣਗੇ। ਪੌੜੀ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਮਨ ਕੀ ਘਟੀਐ ਮੈਲ ਸਾਧ ਸੰਗ ਵੁਠਿਆ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਦੇ ਭਗਤਾਂ ਦੇ ਦਰਸ਼ਨ ਕਰੋਗੇ, ਪਰਮੇਸ਼ਰ ਦਾ ਨਾਮ ਚੇਤੇ ਆ ਜਾਵੇਗਾ, ਮਨ ਦੀ ਭੈੜੀ ਮੱਤ ਦੂਰ ਹੋ ਜਾਵੇਗੀ, ਸਾਧ ਸੰਗਤ ਵਿੱਚ ਪਹੁੰਚ ਬਣ ਜਾਵੇਗੀ, ਸਾਧ ਸੰਗਤ ਦੀ ਪ੍ਰਾਪਤੀ ਹੋ ਜਾਵੇਗੀ। ਜਨਮ ਮਰਨ ਭਉ ਕਟੀਐ, ਜਨ ਕਾ ਸ਼ਬਦ ਜਪ, ਬੰਧਨ ਖੋਲਨ ਸੰਤ ਦੂਤ ਸਭ ਜਾਏ ਛਪ। ਜਨਮ ਮਰਨ ਦੇ ਦੁੱਖ ਭਾਵ ਇਸ ਸੰਸਾਰ ਵਿੱਚ ਜਿਉਂਦਿਆਂ ਹੋਇਆਂ ਦੇ ਜਿਹੜੀਆਂ ਮੁਸ਼ਕਲਾਂ ਹਨ, ਉਹ ਗੁਰੂ ਨਾਨਕ ਦੇਵ ਜੀ ਦੇ ਜਨ ਬਣ ਜਾਵੋ, ਗੁਰੂ ਦੇ ਸ਼ਬਦ ਦਾ ਜਾਪ ਕਰ ਲਓ, ਜੋ ਗੁਰੂ ਦੇ ਸੰਤਾਂ ਜਨਾਂ ਦੀ ਪ੍ਰਾਪਤੀ ਹੋ ਜਾਵੇਗੀ, ਉਹ ਮਾਇਆ ਦੇ ਬੰਧਨ ਖੋਲ੍ਹ ਦੇਣਗੇ, ਉਹ ਸਮਝਾ ਦੇਣਗੇ ਕਿ ਇਹ ਮਾਇਆ ਹੀ ਸਭ ਕੁਝ ਨਹੀਂ ਹੈ ਤੇ ਜੀਵਨ ਦੀਆਂ ਜੋ ਮੁਸ਼ਕਲਾਂ ਤਕਲੀਫਾਂ ਹਨ, ਉਹ ਸਾਰੀਆਂ ਖਤਮ ਹੋ ਜਾਣਗੀਆਂ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਊਚੀ ਹੂ ਊਚਾ ਥਾਨ ਅਗਮ ਅਪਾਰੀਆ।
ਉਹਨਾਂ ਦਾ ਰੰਗ ਤੁਹਾਡੇ ਉੱਤੇ ਚੜ੍ਹ ਜਾਵੇਗਾ ਸੰਤ ਜਨਾਂ ਦਾ। ਪਰਮੇਸ਼ਰ ਦੀ ਸਮਝ ਲੱਗ ਜਾਵੇਗੀ, ਜਿਸ ਦਾ ਥਾਂ ਸਭ ਤੋਂ ਉੱਚਾ ਹੈ, ਉਸ ਦੀ ਹਸਤੀ ਬਹੁਤ ਉੱਚੀ ਹੈ, ਉਹ ਬੇਅੰਤ ਹੈ, ਉਹ ਅਥਾਹ ਹੈ, ਉਹ ਉੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਬਸ ਇੰਨਾ ਹੀ ਕਰੋ, ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ। ਮਹਾਰਾਜ ਕਹਿੰਦੇ ਹੱਥ ਜੋੜ ਕੇ ਦਿਨ ਰਾਤ ਸਵਾਸ ਸਵਾਸ ਉਸਦਾ ਸਿਮਰਨ ਕਰਦੇ ਰਹੋ, ਉਹਦੇ ਵਿਧਾਨ ਦੀ ਅਵਗਿਆ ਨਾ ਹੋ ਜਾਵੇ, ਪਾਲਣਾ ਕਰੋ। ਫਿਰ ਜਦੋਂ ਉਹ ਦਇਆ ਵਿੱਚ ਆ ਜਾਵੇਗਾ, ਪਾਸ ਕਰ ਦੇਵੇਗਾ, ਫਿਰ ਤੁਹਾਨੂੰ ਭਗਤ ਜਨਾਂ ਦਾ ਸੰਗ ਪ੍ਰਾਪਤ ਹੋ ਜਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਧੰਨ ਗੁਰੂ ਨਾਨਕ ਦੇਵ ਜੀ ਨੂੰ ਬੇੜੀ, ਧੰਨ ਗੁਰੂ ਨਾਨਕ ਦੇਵ ਜੀ ਨੂੰ ਤੁਲਹਾ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸਾਰੀ ਉਮਰ ਇਹੋ ਹੀ ਪੁਕਾਰਦਿਆਂ ਲੰਘ ਗਈ ਹੈ। ਗੁਰੂ ਨਾਨਕ ਦਾ ਨਾਮ ਜਹਾਜ਼ ਹੈ, ਚੜ੍ਹੇ ਤਾਂ ਹੈ ਹੀ ਨਹੀਂ, ਜੇ ਚੜ੍ਹ ਜਾਈਏ ਪਾਰ ਲੰਘ ਜਾਵਾਂਗੇ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰ ਸਮਝ ਬਖਸ਼ ਦੇਣਾ। ਵਾਹਿਗੁਰੂ, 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 ਵਾਹਿਗੁਰੂ।